ਸਰ, ਮੇਰਾ ਨਾਮ ਲੱਖਾ ਸਿੰਘ ਸੰਘਰ ਜੀ, ਰਾਸ਼ਟਰੀ ਦਿਵਿਆਂਗ ਐਸੋਸੀਏਸ਼ਨ ਤੋਂ ਸੂਬਾ ਪ੍ਰਧਾਨ ਜੀ। ਅ, ਜਨਾਬ, ਅਸੀਂ ਜਿਵੇਂ ਕਿ ਤੁਹਾਨੂੰ ਵੀ ਇਹ ਚੀਜ਼ ਸ਼ਾਇਦ ਤੁਹਾਡੇ ਨੋਟਿਸ ਦੇ ਵਿੱਚ ਹੋਊਗੀ, ਪਹਿਲਾ ਵਿਸ਼ਾ ਤਾਂ ਸਾਡਾ ਇੱਥੇ ਇਕੱਠੇ ਹੋਣ ਦਾ ਇਹ ਹੈ ਕਿ ਨਗਰ ਨਿਗਮ ਦੇ ਵਿੱਚ ਜਿਹੜੀਆਂ ਉਹ ਨਵੀਆਂ ਪੋਸਟਾਂ ਕੱਢੀਆਂ ਗਈਆਂ, ਜਿਸ ਦੇ ਵਿੱਚ ਪੰਜ ਸੌ ਪਲੱਸ ਕੁਛ ਜਿਹੜਾ ਹੈਗਾ ਉਹ ਅ, ਬੰਦਾ ਰੱਖਣਾ ਹੈ, ਪਰਸਨ ਰੱਖਣੇ ਆ। ਉਹਦੇ ਵਿੱਚ ਇੱਕੀ ਪੋਸਟਾਂ ਜਿਹੜੀਆਂ ਹੈਗੀਆਂ ਉਹ ਦਿਵਿਆਂਗ ਵਰਗ ਦੀਆਂ, ਲੋਕਲ ਬੇਸ ਤੇ, ਕੰਟਰੈਕਟ ਬੇਸ ਤੇ ਉਹ ਨਗਰ ਨਿਗਮ ਦੇ ਵਿੱਚ ਰੱਖਿਆ ਜਾਣਾ। ਉਹਦੇ ਵਿੱਚ ਜਿਹੜੀਆਂ ਕੰਡੀਸ਼ਨਾਂ ਰੱਖੀਆਂ ਗਈਆਂ, ਉਹ ਜਿਹੜੀਆਂ ਹੈਗੀਆਂ ਉਹ ਬਹੁਤ ਗਲਤ ਰੱਖੀਆਂ ਗਈਆਂ, ਜੋ ਕਿ ਨਾ ਬਾਨਵੇਂ ਚ, ਨਾ ਪਚਾਨਵੇਂ ਚ, ਨਾ ਸਨ ਦੋ ਹਜ਼ਾਰ ਦੇ ਵਿੱਚ, ਅਹ, ਨਾ ਸਨ ਆਪਣਾ ਅ, ਅ, ਆਪਣਾ ਉੱਨੀ ਸੌ ਬਾਨਵੇਂ ਪਚਾਨਵੇਂ ਦੇ ਵਿੱਚ ਔਰ ਦੋ ਹਜ਼ਾਰ ਅਠਾਰਾਂ ਦੇ ਵਿੱਚ, ਦੋ ਹਜ਼ਾਰ ਸੋਲਾਂ ਦੇ ਵਿੱਚ ਸਨ। ਉਹਦੇ ਵਿੱਚ ਬੈਕਲਾਗ ਦੇ ਹਿਸਾਬ ਨਾਲ ਜਿਹੜਾ ਦੋ ਹਜ਼ਾਰ ਸੋਲਾਂ ਜਿਹੜਾ ਐਕਟ ਹੈ, ਉਹਦੇ ਅਕੋਰਡਿੰਗ ਇਹ ਪੋਸਟਾਂ ਜਿਹੜੀਆਂ ਉਹ ਦਿਵਿਆਂਗਾਂ ਵਾਸਤੇ ਉਹ ਰੱਖੀਆਂ ਜਾਂਦੀਆਂ ਸੀ। ਉਹਦੇ ਵਿੱਚ ਕੰਡੀਸ਼ਨ ਇਸ ਤਰ੍ਹਾਂ ਦੀ ਕੋਈ ਨਹੀਂ ਰੱਖੀ ਜਾਂਦੀ ਸੀ ਕਿ ਚਾਲੀ ਪਰਸੈਂਟ ਤੋਂ ਲਾ ਕੇ ਜਿਹੜਾ ਉਹ ਸੱਤਰ ਜਿਹੜਾ ਹੈਗਾ ਸੱਤਰ ਪਰਸੈਂਟ ਤੱਕ ਹੀ ਉਹ ਦਿਵਿਆਂਗਾਂ ਦੀ ਜਿਹੜੀ ਉਹ ਭਰਤੀ ਹੋਊਗੀ। ਔਰ ਅੱਜ ਜਿਹੜਾ ਹੈਗਾ ਜਿਹੜੀਆਂ ਆਪਣੀਆਂ ਪੋਸਟਾਂ ਨਿਕਲੀਆਂ, ਚਾਰ ਤਰੀਕ ਜਿਹੜਾ ਹੈਗਾ ਉਹ ਲਾਸਟ ਡੇਟ ਅਗਲੇ ਮਹੀਨੇ ਦੀ, ਉਹਦੇ ਵਿੱਚ ਕੀ ਕੰਡੀਸ਼ਨਾਂ ਰੱਖੀਆਂ ਗਈਆਂ ਕਿ ਚਾਲੀ ਪਰਸੈਂਟ ਤੋਂ ਲਾ ਕੇ ਸੱਤਰ ਪਰਸੈਂਟ ਤੱਕ ਹੀ ਉਹ ਦਿਵਿਆਂਗ ਰੱਖੇ ਜਾਣਗੇ, ਜਿਨ੍ਹਾਂ ਦੇ ਵਿੱਚ ਸੀਵਰਮੈਨ ਵੀ ਹੈ, ਹੋਰ ਵੀ ਕੁਝ ਜਿਹੜਾ ਹੈਗਾ ਜਿਹੜਾ ਫੀਲਡ ਦੇ ਵਿੱਚ ਜਿਹੜਾ ਉਹ ਵਰਕਿੰਗ ਦੇ ਉਸ ਤੇ ਜਿਹੜਾ ਉਹ ਦਿਵਿਆਂਗ ਵਰਗ, ਜਿਹੜੇ ਦਿਵਿਆਂਗ ਪਰਸਨ ਉਹ ਰੱਖੇ ਜਾਣਗੇ। ਸੋ ਇਹ ਕੰਡੀਸ਼ਨਾਂ ਜਿਹੜੀਆਂ ਹੈਗੀਆਂ ਉਹ ਪਹਿਲਾਂ ਨਹੀਂ ਰੱਖੀਆਂ ਗਈਆਂ। ਜਿਹੜਾ ਚਾਲੀ ਪਰਸੈਂਟ ਤੋਂ ਸੱਤਰ ਤੱਕ ਇਹ ਭਰਤੀ ਕਰ ਲੈਣਗੇ ਤਾਂ ਫਿਰ ਉਹ ਬਾਕੀ ਕਿੱਥੇ ਜਾਣਗੇ? ਜਿਹੜੇ ਅੱਸੀ ਪਰਸੈਂਟ ਹੈ, ਸੱਤਰ ਪਰਸੈਂਟ ਤੋਂ ਉੱਪਰ ਹੈ, ਉਹਨਾਂ ਦੀਆਂ ਬੀਏ, ਐਮਏ, ਬੀਐਡ, ਇੱਥੋਂ ਤੱਕ ਉਹ ਗ੍ਰੈਜੂਏਸ਼ਨ ਕਰੀ ਬੈਠੇ ਹੈ, ਮਤਲਬ ਕਿ ਲਿਟਰੇਟ ਹੈ, ਫਿਰ ਉਹ ਤਾਂ ਘਰਾਂ ਬੈਠਣ ਜੋਗੀ ਰਹਿ ਗਏ, ਆਪਣੇ ਮਾਪਿਓ ਤੇ ਡਿਪੈਂਡ ਉਹ ਨਹੀਂ ਹੈ। ਉਹ ਉਹ ਵੀ ਉਹਨਾਂ ਤੋਂ ਮਤਲਬ ਕਿ ਜਿਹੜਾ ਹੈਗਾ ਕਿਨਾਰਾ ਕਰਦੇ ਆ, ਭੈਣ ਭਰਾ ਵੀ ਕਿਨਾਰਾ ਕਰਦੇ ਆ। ਤਾਂ ਇਸ ਤੋਂ ਚੰਗਾ ਫਿਰ ਉਹਨਾਂ ਨੂੰ ਜ਼ਹਿਰ ਦੇ ਦਿੱਤਾ ਜਾਵੇ। ਅਗਰ ਇਸ ਤਰ੍ਹਾਂ ਦੀਆਂ ਕੰਡੀਸ਼ਨਾਂ ਬਾਰ-ਬਾਰ ਇਹ ਸਰਕਾਰ ਰੱਖ ਰਹੀ ਹੈ, ਪਹਿਲਾਂ ਹੀ ਸਾਡੀਆਂ ਜਿਹੜੀਆਂ ਡਿਮਾਂਡਾਂ ਉਹ ਬੜੇ ਲੰਬੇ ਸਮੇਂ ਤੋਂ ਲਟਕਦੀਆਂ ਆ ਰਹੀਆਂ, ਪ੍ਰੋਟੈਸਟ ਵੀ ਅਸੀਂ ਕੀਤਾ, ਤੁਸੀਂ ਵੀ ਉਸ ਚੀਜ਼ ਦੇ ਗਵਾਹ ਹੋ। ਨਾ ਕੋਈ ਪੈਨਸ਼ਨਾਂ 'ਚ ਵਾਧਾ ਹੋਇਆ, ਜਿਵੇਂ ਕਿ ਇਹਨਾਂ ਨੇ ਵਾਅਦਾ ਕੀਤਾ ਸੀਗਾ ਕਿ ਅਸੀਂ ਜਿਹੜਾ ਪੰਦਰਾਂ ਸੌ ਤੋਂ ਵਧਾ ਕੇ ਅਸੀਂ ਪੱਚੀ ਸੌ ਕਰਾਂਗੇ, ਉਹ ਵੀ ਇਹ ਫੇਲ ਹੋ ਗਈ ਸਰਕਾਰ ਉਹ ਵੀ ਪੂਰੀਆਂ ਕਰਨ ਦੇ ਵਿੱਚ। ਚਾਰ ਸਾਲ ਤੋਂ ਉੱਪਰ ਹੋ ਚੁੱਕੇ, ਚਾਰ ਸਾਲ ਹੋ ਗਏ ਨੇ, ਉਹ ਵੀ ਇਹਨਾਂ ਤੋਂ ਡਿਮਾਂਡ ਉਹ ਪੂਰੀ ਨਹੀਂ ਹੋਈ ਆ। ਹੋਰ ਵੀ ਸਾਡੀਆਂ ਬਹੁਤ ਸਾਰੀਆਂ ਡਿਮਾਂਡਾਂ, ਜਿਵੇਂ ਬੈਕਲਾਗ ਪੂਰਾ ਕਰਨਾ, ਜਿਵੇਂ ਕਿ ਜਿਹੜਾ ਹੈਗਾ ਹੈਲਥ ਕਾਰਡ ਬਣਾਉਣੇ, ਅਲੱਗ ਤੌਰ ਤੇ ਜਿਹੜਾ ਹੈਗਾ ਲੋਨ ਮਿਲਣ ਦਿਵਿਆਂਗ ਪਰਸਨ ਨੂੰ, ਤਾਂ ਕਿ ਆਪਦਾ ਜਿਹੜਾ ਹੈਗਾ ਆਪਦਾ ਪਾਲਣ ਪੋਸ਼ਣ ਕਰ ਸਕਣ, ਕਿਸੇ ਤੇ ਡਿਪੈਂਡ ਨਾ ਰਹਿਣ, ਉਹ ਆਪਦੇ ਤੇ ਡਿਪੈਂਡ ਹੋ ਸਕਣ। ਮਤਲਬ ਇਸ ਤਰ੍ਹਾਂ ਦੀਆਂ ਡਿਮਾਂਡਾਂ ਉਹ ਪਹਿਲਾਂ ਹੀ ਪੂਰੀਆਂ ਨਹੀਂ ਹੋਈਆਂ ਸਨ ਤੇ ਆ ਨਵੀਆਂ ਕੰਡੀਸ਼ਨਾਂ ਜਿਹੜੀਆਂ ਸਰਕਾਰ ਉਹ ਹੋਰ ਰੱਖਣ ਲੱਗ ਗਈ ਹੈ, ਲੋਕਲ ਪ੍ਰਸ਼ਾਸਨ ਹੋਰ ਰੱਖਣ ਲੱਗ ਗਿਆ ਕਿ ਜਿਹੜਾ ਹੈਗਾ ਚਾਲੀ ਤੋਂ ਸੱਤਰ ਪਰਸੈਂਟ ਤੱਕ ਹੀ ਉਹ ਜਿਹੜਾ ਹੈਗਾ ਅਪਲਾਈ ਕਰ ਸਕਦਾ ਨੌਕਰੀਆਂ ਦੇ ਵਿੱਚ। ਸੋ ਇਹ ਕੰਡੀਸ਼ਨਾਂ ਜਿਹੜੀਆਂ ਦਿਵਿਆਂਗ ਵਰਗ ਨੂੰ ਜਿਹੜੀਆਂ ਹੈਗੀਆਂ ਬਿਲਕੁਲ ਮਨਜ਼ੂਰ ਨਹੀਂ ਹੈ। ਦਿਵਿਆਂਗ ਵਰਗ ਦੇ ਵਿੱਚ ਉਹ ਭਾਰੀ ਰੋਸ ਹੈ। ਇਹਨਾਂ ਕੰਡੀਸ਼ਨਾਂ ਦੇ ਵਿੱਚ ਸੋਧ ਕਰਕੇ ਇਹਨਾਂ ਨੂੰ ਜਿਹੜਾ ਹੈਗਾ ਦੁਬਾਰਾ ਇਹ ਫਾਰਮ ਕੈਂਸਲ ਕਰਕੇ ਜਿਹੜੇ ਨਗਰ ਨਿਗਮ ਦੇ ਵਿੱਚ ਨਿਕਲੇ ਹੈ ਦਿਵਿਆਂਗਾਂ ਦੀ ਜਿਹੜੀ ਭਰਤੀ ਵਾਸਤੇ, ਉਹਦੇ ਵਿੱਚ ਸੋਧ ਕਰਕੇ ਜਿਹੜੀ ਕੰਡੀਸ਼ਨ ਹੈ ਚਾਲੀ ਤੋਂ ਸੌ ਹੀ ਰੱਖੀ ਜਾਵੇ, ਜਿਹੜੀ ਪਹਿਲਾਂ ਉਹ ਰੱਖੀ ਜਾਂਦੀ ਸੀ, ਤੇ ਨਹੀਂ ਤਾਂ ਫਿਰ ਇਹ ਜਿਹੜਾ ਹੈਗਾ ਦਿਵਿਆਂਗ ਵਰਗ ਜਿਹੜਾ ਇੱਕ ਵੱਡਾ ਪ੍ਰੋਟੈਸਟ ਕਰਨ ਤੇ ਉਹ ਮਜਬੂਰ ਹੋ ਜਾਵੇਗਾ। ਸਰਕਾਰ ਨੂੰ ਇਹ ਬੇਨਤੀ ਹੈ, ਲੋਕਲ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਸ ਤਰ੍ਹਾਂ ਦੀਆਂ ਕੋਝੀਆਂ ਚਾਲਾਂ ਚੱਲ ਕੇ ਜਿਹੜਾ ਟੀਕੇ ਲਾ ਲਾ ਕੇ ਨਾ ਦੇਖਣ ਵੀ ਦਿਵਿਆਂਗ ਵਰਗ ਨੂੰ ਦੁੱਖ ਲੱਗਦਾ ਜਾਂ ਨਹੀਂ ਲੱਗਦਾ। ਇਹ ਦਿਵਿਆਂਗ ਵਰਗ ਦੇ ਵਿੱਚ ਪੜ੍ਹੇ ਲਿਖੇ ਸੂਝਵਾਨ ਜਿਹੜੇ ਹੈਗੇ ਆਗੂ ਬੈਠੇ ਆ, ਜਿਨ੍ਹਾਂ ਨੂੰ ਤੁਹਾਡੀ ਜਿਹੜੀ ਕੱਲੀ ਕੱਲੀ ਚੀਜ਼ ਦਾ ਵੀ ਤੁਸੀਂ ਕਿੱਥੇ ਕੀ ਕਰ ਰਹੇ ਹੋ, ਕਿੱਥੇ ਤੁਸੀਂ ਜਿਹੜਾ ਹੈਗਾ ਕਟੌਤੀ ਕਰ ਰਹੇ ਹੋ ਸਾਡੇ ਹੱਕਾਂ ਦੇ ਵਿੱਚ, ਸਭ ਪਤਾ ਲੱਗਦਾ ਹੈ। ਤੇ ਅਸੀਂ ਉਹਦੇ ਵਿੱਚ ਜਿਹੜਾ ਹੈਗਾ ਵਿਰੋਧ ਕਰਨ ਤੇ ਵੀ ਅਸੀਂ ਮੂਹਰੇ ਉਤਰੇ ਹੋਏ ਹਾਂ ਔਰ ਅਸੀਂ ਜਿਹੜਾ ਪ੍ਰੋਟੈਸਟ ਵੀ ਉਹ ਕਰਾਂਗੇ। ਅਗਰ ਸਾਨੂੰ ਆਪਦੀਆਂ ਜਾਨਾਂ ਵੀ ਦੇਣੀਆਂ ਪਈਆਂ ਦਿਵਿਆਂਗ ਵਰਗ ਦੇ ਵਾਸਤੇ, ਜਿਹੜੇ ਉਹਨਾਂ ਦੇ ਵਿੱਚ ਹੱਕਾਂ ਦੇ ਮਾਰੇ ਜਾ ਰਹੇ ਆ ਸਰਕਾਰ ਕੰਨੀਓਂ ਜਾਂ ਪ੍ਰਸ਼ਾਸਨ ਕੰਨੀਓਂ, ਉਹਦੇ ਵਾਸਤੇ ਉਹ ਆਪਦੀਆਂ ਜਾਨਾਂ ਵੀ ਅਸੀਂ ਕੁਰਬਾਨ ਕਰ ਦਾਂਗੇ। ਪਰ ਇਸ
ਪ੍ਰਦਰਸ਼ਨ ਕਿਸ ਤਰ੍ਹਾਂ ਦਾ ਰਹੇਗਾ?
ਅੱਜ ਦਾ ਪ੍ਰਦਰਸ਼ਨ ਦੇਖੋ ਜੀ, ਅਸੀਂ ਜਿਹੜਾ ਹੈਗਾ ਅੰਗਹੀਣ ਵਰਗ ਹੈ ਜਿਹੜਾ ਹੈਗਾ ਉਹ ਇੱਕ ਬੈਠ ਕੇ ਹੀ ਪ੍ਰੋਟੈਸਟ ਕਰ ਸਕਦਾ। ਅਸੀਂ ਬੈਠੇ ਹਾਂ, ਪ੍ਰੋਟੈਸਟ ਕਰ ਰਹੇ ਹਾਂ। ਡੀਸੀ ਸਾਹਿਬ ਸਾਡੇ ਕੋਲੇ ਆਉਣਗੇ, ਮੰਗ ਪੱਤਰ ਲੈ ਕੇ ਜਾਣਗੇ। ਉਹਨਾਂ ਨੂੰ ਬੇਨਤੀ ਹੈ ਵੀ ਲੈ ਕੇ ਜਾਣ ਔਰ ਸਾਡੀ ਜਿਹੜੀ ਹੈਗੀ ਹੈ ਸਾਡੇ ਨਾਲ ਜਾਂ ਤਾਂ ਮੀਟਿੰਗ ਰੱਖਣ, ਕਨਵਰਸੇਸ਼ਨ ਕਰਨ ਸਾਡੇ ਨਾਲ, ਤੇ ਨਹੀਂ ਤਾਂ ਫਿਰ ਅਸੀਂ ਪ੍ਰੋਟੈਸਟ ਜਿਹੜਾ ਰੋਡ ਜਾਮ ਕਰਨ ਤੇ ਉਹ ਮਜਬੂਰ ਹੋ ਜਾਵਾਂਗੇ।